ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਤੇ ਤੇ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ।
ਮੇਰੇ ਨਾਲ ਵੀ ਤਾਂ ਇੱਕ ਹੁੰਦਾ ਜਦ ਮੈਂ
ਤੁਸੀਂ ਬਲੌਗ ਦੇ ਨਾਲ ਬਣੇ ਰਹੋ
ਜਿੰਦੇ ਜੁੰਦੇ ਨਾ ਚਲਾਏ ਵੇ ਇਹਨਾਂ ਨੇ।
ਤੇ ਬਾਅਦ ਦੇ ਬਾਅਦ ਚੈਨਲ ਨੂੰ ਸਾਰੇ ਖੁਸ਼ ਹੋਵੋਗੇ, ਸਾਰੇ ਵਧੀਆ ਹੋਵੋਗੇ ਆਪਣੇ ਆਪਣੀ ਲਾਈਫ ਦੇ ਵਿੱਚ।
ਤੇ ਹੋਰ ਕਿਹਨੇ ਟੇਕਣਾ? ਇਹਨਾਂ ਨੇ ਟੇਕਣਾ ਮੱਥਾ ਹੁਣ।
ਤੇ ਅੱਜ ਸਾਗ ਦੀ ਤਿਆਰੀ ਕਰਦੇ ਆ ਤੇ ਕਮਲ ਕਹਿੰਦੇ ਰੋਟੀ ਨਿਬੇੜ ਲਈਏ
ਟੇਕਣਾ ਪੈਣਾ ਇਹ। ਡੈਡੀ ਵੀ ਮੱਥਾ ਟੇਕ ਕੇ ਆਇਆ ਤਾਂ ਬੜੇ ਬੜੇ ਦਾ।
ਤੇ ਰੋਟੀ ਨਿਬੇੜ ਕੇ ਫਿਰ ਸਾਗ ਦੀ ਤਿਆਰੀ ਕਰਨੀ ਆਪਾਂ ਨੇ।
ਹਾਂ ਹਾਂ।
ਲਸਣ ਲੂਸਣ ਸਾਰਾ ਛਿੱਲ ਲਿਆ
ਹੂੰ। ਇਹ ਮੇਰੇ ਰੱਬਾ।
ਜੀ।
ਹੂੰ।
ਸਾਗ ਸਾਗ ਕਿੱਥੇ ਰੱਖਤਾ? ਲੋ ਜੀ, ਸਾਗ ਨਵੇਂ ਤਰੀਕੇ ਨਾਲ ਟੰਗਤਾ।
ਉਹੀ ਤਾਂ ਗੱਲ ਆ।
ਆ ਦੇਖੋ, ਸਾਗ ਬਣ ਗਿਆ, ਟੰਗਤਾ ਨੁੱਚੜਨੇ ਨੂੰ ਤੇ ਬਾਅਦ ਤਿਆਰ ਕਰਨਾ ਹੈ। ਭਾਂਡੇ ਭੁੰਡੇ ਲਈ ਧੋ, ਨਿਬੜ ਗਿਆ ਕੰਮ ਇੱਧਰ ਦਾ, ਘਰ ਦਾ ਕੰਮ ਨਿਬੜ ਗਿਆ ਸਾਰਾ।
ਬੜੇ ਦੀ ਮਾਸੀ ਨੂੰ
ਤੇ ਤਿਆਰ ਹੋ ਕੇ ਹੁਣ ਦੇਖਦੇ ਆ ਕਿੱਧਰ ਨੂੰ ਜਾਣਾ ਹੈ। ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਲੋ ਜੀ, ਨਾਜ ਇੱਧਰ ਬੈਠੀ ਆ, ਨਾਜ ਇੱਧਰ ਖੇਲ ਰਹੀ ਆ ਤੇ ਮੰਮੀ ਇਹਦੀ ਰੋਟੀ ਬਣਾ ਰਹੀ ਆ, ਫਰੈਂਡ ਖੜੇ। ਤੇ ਲੋ ਜੀ, ਨਾਜ ਨਾ ਉਰੀ ਖੇਲਣਾ ਹੈ ਹੈ ਪੁੱਤ, ਉਰੀ ਖੇਲਣਾ ਸੁੱਖੀ ਕੋਲ। ਠੀਕ ਹੈ ਜੀ, ਕਹਿੰਦੀ ਉਰੀ ਖੇਲਣਾ ਹੈ। ਉਹ ਦੇਖੋ ਮੁੰਡਾ ਤਿਆਰ ਹੋ ਰਿਹਾ, ਖੁਸ਼ ਹੋਈ ਵੀ ਇੱਧਰ। ਲੋ ਜੀ, ਮੰਮੀ ਪਹੁੰਚ ਗਈ।
ਹਾਂ ਮਾਸੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਚਿੱਠੀ ਮੰਗਾਈ ਵੀ thank you ਜੀ, thank you. ਅੱਜ ਤੁਹਾਨੂੰ ਯਾਦ ਆਇਆ ਫੇਰ।
ਲੋ ਜੀ, ਰਿਸ਼ਤੇਦਾਰਾਂ ਦੇ ਫੋਨ ਆਏ ਵੀ ਅੱਜ, ਸਾਰੇ ਰਿਸ਼ਤੇਦਾਰਾਂ ਦੇ ਫੋਨ ਅੱਜ ਆ ਕੇ ਸਵੇਰੇ ਸਾਜਰੇ ਹੋ,
ਅੱਛਾ।
ਜਿਹੜੇ ਜਿਹਨਾਂ ਨੇ ਬਲੌਗ ਦੇਖਿਆ।
ਹਮ।
ਇੱਕ ਅਸੀਂ ਚੱਲੇ ਹੁਣ ਸਲੂਨ, ਦੇਖਦੇ ਜਾ ਕੇ ਉੱਥੇ ਕਿਆ ਬਣਦਾ ਏ। ਤੇ ਵਾਲਾਂ ਦੀ ਕੋਈ ਵਾਲ ਹੀ ਸਾਰਾ ਖਰਾਬ ਹੋਇਆ ਪਿਆ, ਵਾਲ ਕਟਿੰਗ ਕਰਾਉਣ ਜਾਣਾ ਹੁਣ ਆਪਾਂ ਨੇ। ਤੇ ਕੋਮਲ ਕਹਿੰਦੀ ਸਪਾ ਕਰਾਉਣੀ ਆ, ਮੈਂ ਕਿਹਾ ਚੱਲ ਦੇਖੋ ਸਪਾ ਕਰਾ ਕੇ ਦੇਖਦੇ ਕਿੰਨਾ ਕੁ ਟਾਈਮ ਲੱਗਦਾ ਉੱਥੇ,
ਕੱਲ੍ਹ ਨੂੰ ਆਊਂਗਾ।
ਤੁਹਾਨੂੰ ਮਿਲਦੇ ਜਾ ਕੇ। ਪਹੁੰਚ ਕੇ ਸਲੂਨ ਦੇ ਸਾਹਮਣੇ, ਆਹ ਲਾਤਾ ਮੋਟਰਸਾਈਕਲ, ਕੋਮਲ ਹੋ ਗਈ ਰੈਡੀ, ਉਹ ਪਹੁੰਚ ਗਏ ਸਲੂਨ ਦੇ ਸਾਹਮਣੇ। ਆਹ ਬਾਈ ਨੇ ਸਮਾਨ ਆ ਨਵਾਂ ਹੀ ਕਰਿਆ ਬਾਈ ਨੇ ਆਪਣੇ ਨੇ। ਪੂਰੇ ਆਏ ਹੋ, ਬਹੁਤ ਵਧੀਆ ਰਿਜ਼ਲਟ ਦਿੰਦੇ ਬਾਈ। ਟਰਾਲੀਆਂ ਖੜੀਆਂ ਪਈਆਂ ਹੈ। ਆ ਕਾਰਡ ਕਾਰਡ ਮੈਂ ਬਾਹਰ ਦੀ ਵੀਡੀਓ ਬਣਾ ਲਈ। ਆ ਨੰਬਰ ਆ ਭਾਜੀ ਦਾ, ਜਿਹਨੂੰ ਵੀ ਲੋੜ ਹੋਈ ਹੈ ਭਾਜੀ ਨੂੰ ਫੋਨ ਕਰ ਸਕਦੇ ਆ। ਜਿਹੜਾ ਮਰਜ਼ੀ ਕੰਮ ਕਰਾਓ ਭਾਜੀ ਸਭ ਕਰਦੇ ਆ ਕੰਮ। ਲੋ ਜੀ, ਹੁਣ ਬੜੇ ਵਾਲ ਕਰਾਉਂਗੇ, ਹੁਣ ਛੋਟੇ। ਹੁਣ ਦੇਖਦੇ ਬਾਈ ਨੇ ਕਿਆ ਕਰਨ ਲੱਗੇ ਆ। ਮੈਂ ਤਾਂ ਬਹੁਤ ਜਲੂਸ ਜਿਹਾ ਕੱਢਿਆ ਹੋਇਆ, ਹੁਣ ਦੇਖਦੇ ਬਾਈ ਨੇ ਕਿਆ ਕੱਢੂਗਾ ਆਪਾਂ।
ਚਲੋ ਬਈ, ਕਰਦੇ ਫਿਰ ਹੇਅਰ ਡਨ।
ਲੋ ਟ੍ਰੇਨ ਲੱਗ ਰਹੀ ਆ।
ਲੋ ਜੀ, ਫੋਨ ਵੀ ਆ ਗਿਆ, ਮਾਸੀ ਦੇ ਪੁੱਛਣਾ ਨਾ ਰਹਿਣ ਦੇ। ਬਹੁਤ ਕਰੀ ਹਾਂ
ਹੈ ਸਫਰ ਥੋੜਾ ਯਾਰ ਖੜੇ ਮੇਰੇ ਹਿਸਾਬ ਤੇ ਰੱਖਦਾ ਅੱਗੇ ਅੱਗੇ ਉਹਨੂੰ ਮੈਂ ਜਿਹੜਾ ਸੈੱਟ ਹੋਊਗਾ ਫੇਰ ਕੱਟੂਗਾ।
ਕੋਮਲ ਇੱਕ ਕੱਟ ਲਗਾ ਦੇ ਪਿੱਛੇ ਦੇ।
ਪਰ ਜ਼ਿਆਦਾ ਛੋਟੇ ਵੀ ਨਾ ਲੱਗੇ ਯਾਰ, ਮੀਡੀਅਮ ਜਿਹੇ ਰੱਖੀ। ਮੈਂ ਕਿਹੜੇ ਫਿਲਹਾਲ ਖੜੇ ਕਰਦਾ ਇਹਦੇ ਵਾਸਤੇ।
ਅਸੀਂ ਹੁਣ ਘਰਾਂ ਪਹੁੰਚੇ ਤੇ ਤੇ ਕੋਮਲ ਲੱਗੀ ਰੋਟੀਆਂ ਬਣਾਉਣ ਤੇ ਨਾਲ ਲੱਗੀ ਵੀ ਰਾਟ ਪਾਉਣ ਡੈਡੀ ਕੋਲ ਆ। ਉਹ ਦੇਖੋ ਜੀ
ਕਿਆ?
ਕਿੱਥੇ ਕਿੱਥੇ।
ਹਾਂ, ਅਰੇ
ਹਾਂਜੀ, ਆ ਦੇਖ ਨਾਜ ਰਾਟ ਲੱਗੀ ਪਾਉਣ, ਦੇਖੋ ਜੀ। ਆ ਜਾ, ਆ ਜਾਓ।
ਚਾਚਾ ਜੀ, Bye bye.
ਚੁੱਪ ਕਰ ਜਾ ਫਿਰ। ਰੋਪੜ ਗਿਆ ਨਾ ਤੂੰ, ਰੋਪੜ ਗਿਆ ਨਾ ਘੁੰਮਣਾ। ਟੋਪੀ ਲੈ ਲਾ, ਉਹਦੇ ਹਵਾ ਕਹੇ ਜੀ ਚੱਲਦੀ ਆ। ਉਹਦੇ ਹਵਾ ਦੇਖ ਕਹੇ ਜੀ ਚੱਲਦੀ ਆ। ਉਹ ਦੇਖ, ਬਾਏ ਕਰਦੇ ਸਾਰਿਆਂ ਨੂੰ। ਮੈਂ ਕਿਹਾ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ। ਹਾਂ, ਕਿ ਅਸੀਂ ਹੁਣ ਪਹੁੰਚ ਗਏ ਘਰਾਂ, ਅਸੀਂ ਪਹੁੰਚ ਗਏ ਘਰਾਂ। ਨਾਜ਼ ਨੇ ਪਾਇਆ ਰਾਟ। ਤੇ।